ਸ਼ਾਖ ਫੁੱਟ ਕੇ ਜੜ੍ਹ ਦੇ ਨਾਲ ਰਹਿੰਦੀ, ਸ਼ਾਖ ਫੁੱਟ ਕੇ ਜੜ੍ਹ ਦੇ ਨਾਲ ਰਹਿੰਦੀ, ਉਸ ਵਾਂਗਰਾਂ ਪਿਆਰ ਤੂੰ ਪਾ ਚੰਨਾ। ਖਾਣੀ ਜਿਨ੍ਹਾਂ ਕਮਾਈ ਨਾ ਜੰਮਿਆਂ ਦੀ, ਉਹਨਾਂ ਵਾਂਗਰਾਂ ਸਾਥ ਨਿਭਾ ਚੰਨਾ। ਗਈਆਂ ਇੱਜ਼ਤਾਂ ਮਿਲਣ ਨਾ ਲੱਖ ਵਾਰੀ, ਥਾਂ ਥਾਂ ਨਾ ਅੱਖੀਆਂ ਲਾ ਚੰਨਾ। ਵੇ ਦਰਸ਼ਨ ਇੱਕ ਬਣੀਏ, ਇੱਕ ਦਾ ਹੋ ਰਹੀਏ, ਤੇ ਐਵੇਂ ਕੂੜ ਨਾ ਸੱਚ ਬਣਾ ਚੰਨਾ। ਵੇ ਐਵੇਂ ਕੂੜ ਨਾ ਸੱਚ ਬਣਾ ਚੰਨਾ।
ਬਹੁਤ, ਬਹੁਤ।
ਇੱਥੇ ਰੰਗ ਬਦਲ ਦਈਏ ਮੇਰਾ ਖਿਆਲ ਆ ਹੁਣ ਆਪਾਂ। ਪਹਿਲਾਂ ਹੋਰ ਤਰ੍ਹਾਂ ਦੇ ਗੀਤ ਗਾਏ ਸੀ ਨਾ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਬਿਰਹੋਂ ਪੀੜਾ ਨੀਂਦਰ ਖੋਹੀ, ਬਿਰਹੋਂ ਪੀੜਾ ਨੀਂਦਰ ਖੋਹੀ, ਹੋਇਆ ਫਿਰੇ ਸ਼ੁਦਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਸ਼ਬਦਾਂ ਵਾਲਾ ਰੈਣ ਬਸੇਰਾ, ਸ਼ਬਦਾਂ ਵਾਲਾ ਰੈਣ ਬਸੇਰਾ, ਖੰਡਰ ਬਣਦਾ ਜਾਵੇ। ਸ਼ਬਦਾਂ ਵਾਲਾ ਰੈਣ ਬਸੇਰਾ, ਖੰਡਰ ਬਣਦਾ ਜਾਵੇ। ਮੈਂ ਹੌਕਿਆਂ ਦੇ ਪੋਚੇ ਲਾਏ, ਮੈਂ ਹੌਕਿਆਂ ਦੇ ਪੋਚੇ ਲਾਏ, ਜਾਨ ਨੀਹਾਂ ਵਿੱਚ ਪਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਚਾਵਾਂ ਨੇ ਦਰਵਾਜ਼ੇ ਦਿਲ ਦੇ, ਚਾਵਾਂ ਨੇ ਦਰਵਾਜ਼ੇ ਦਿਲ ਦੇ, ਚੁੱਪ ਚਪੀਤੇ ਭੇੜੇ। ਚਾਵਾਂ ਨੇ ਦਰਵਾਜ਼ੇ ਦਿਲ ਦੇ, ਚੁੱਪ ਚਪੀਤੇ ਭੇੜੇ।
ਕਿੱਥੋਂ ਲੱਭਾਂ ਵੈਦ ਨੈਣਾਂ ਦਾ, ਕਿੱਥੋਂ ਲੱਭਾਂ ਵੈਦ ਨੈਣਾਂ ਦਾ, ਬੈਠੇ ਪਤਾ ਛੁਪਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ। ਨੈਣ ਸਿੱਪੀ ਚੋਂ ਮੋਤੀ ਅੱਥਰੂ, ਨੈਣ ਸਿੱਪੀ ਚੋਂ ਮੋਤੀ ਅੱਥਰੂ, ਹੋਰ ਕਿੰਨੇ ਦੱਸ ਕੇਰਾਂ। ਨੈਣ ਸਿੱਪੀ ਚੋਂ ਮੋਤੀ ਅੱਥਰੂ, ਹੋਰ ਕਿੰਨੇ ਦੱਸ ਕੇਰਾਂ। ਕੋਇਆਂ ਵਾਲਾ ਪਾਣੀ ਵੀ ਮੈਥੋਂ, ਕੋਇਆਂ ਵਾਲਾ ਪਾਣੀ ਵੀ ਮੈਥੋਂ ਜਾਂਦਾ ਹੱਥ ਛੁਡਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਹਾਸਿਆਂ ਦੇ ਨਾਲ ਲੜ ਕੇ ਆਈਆਂ, ਹਾਸਿਆਂ ਦੇ ਨਾਲ ਲੜ ਕੇ ਆਈਆਂ ਚੋਭਾਂ ਵਾਰੋ ਵਾਰੀ। ਹਾਸਿਆਂ ਦੇ ਨਾਲ ਲੜ ਕੇ ਆਈਆਂ ਚੋਭਾਂ ਵਾਰੋ ਵਾਰੀ। ਲਾਲੀ ਸੌਂਕਣ, ਲਾਲੀ ਸੌਂਕਣ ਨਾਲ ਉਹਨਾਂ ਨੇ, ਲਾਲੀ ਸੌਂਕਣ ਨਾਲ ਉਹਨਾਂ ਨੇ ਬਾਹੋਂ ਪਕੜ ਬਿਠਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਲੋਕਾ ਵੇ ਲੋਕਾ, ਦਰਸ਼ਨ ਵੀ ਹੈ, ਦਰਸ਼ਨ ਵੀ ਹੈ, ਰੁੱਸਿਆ ਨਹੀਂ ਉਹਨੇ ਓੜ ਪੋੜ ਸੀ ਕਰਨਾ। ਦਰਸ਼ਨ ਵੀ ਹੈ, ਰੁੱਸਿਆ ਨਹੀਂ ਉਹਨੇ ਓੜ ਪੋੜ ਸੀ ਕਰਨਾ। ਇਉਂ ਲੱਗਦਾ ਓ ਆਪਣੀ ਡਫਲੀ, ਇਉਂ ਲੱਗਦਾ ਓ ਆਪਣੀ ਡਫਲੀ ਜਾਂਦਾ ਕਿਤੇ ਵਜਾਈ। ਲੋਕਾ ਵੇ ਲੋਕਾ, ਗੀਤ ਮੇਰੇ ਦੀ ਅੱਖ ਦੁਖਣੇ ਨੂੰ ਆਈ। ਬਿਰਹੋਂ ਪੀੜਾ ਨੀਂਦਰ ਖੋਹੀ, ਬਿਰਹੋਂ ਪੀੜਾ ਨੀਂਦਰ ਖੋਹੀ, ਹੋਇਆ ਫਿਰੇ ਸ਼ੁਦਾਈ।
ਲੋਕਾ ਵੇ ਲੋਕਾ, ਲੋਕਾ ਵੇ ਲੋਕਾ, ਲੋਕਾ ਵੇ ਲੋਕਾ।
ਸੱਤ ਰੰਗੀ ਫੁਲਕਾਰੀ। ਸੱਤ ਰੰਗੀ ਫੁਲਕਾਰੀ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ, ਚਾਵਾਂ ਨਾਲ ਪਰੁੰਨੇ ਬੜੇ ਡਾਢੇ ਅਰਮਾਨ ਐ। ਪਹਿਲਾ ਫੁੱਲ ਰੀਝਾਂ ਨਾਲ ਪਾਇਆ ਮੈਂ ਗੁਲਾਬੀ ਸੀ। ਪਹਿਲਾ ਫੁੱਲ ਰੀਝਾਂ ਨਾਲ ਪਾਇਆ ਮੈਂ ਗੁਲਾਬੀ ਸੀ, ਤੋਰ ਮੇਰੀ ਮੋਰਾਂ ਨੂੰ ਵੀ ਲੱਗਦੀ ਨਵਾਬੀ ਸੀ। ਆਖਦਾ ਪੰਜਾਬ ਤੇਰੀ ਵੱਖਰੀ ਹੀ ਸ਼ਾਨ ਐ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ। ਦੂਜਾ ਫੁੱਲ ਸੁਪਨੇ 'ਚ ਗੁੰਦ ਲਾਲ ਪਾਇਆ ਮੈਂ। ਦੂਜਾ ਫੁੱਲ ਸੁਪਨੇ 'ਚ ਗੁੰਦ ਲਾਲ ਪਾਇਆ ਮੈਂ, ਕੋਇਲ ਮੈਂ ਪੰਜਾਬ ਦੀ ਦਾ ਗੀਤ ਨਾਲ ਗਾਇਆ ਮੈਂ। ਲੋਕ ਗੀਤ ਸਾਂਭ ਰੱਖਾਂ, ਲੋਕ ਗੀਤ ਸਾਂਭ ਰੱਖਾਂ, ਮੇਰੀ ਪਹਿਚਾਣ ਐ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ। ਤੀਜਾ ਫੁੱਲ ਸਰ੍ਹੋਂ ਫੁੱਲਾ ਪਾਇਆ ਪੱਗ ਨਾਲ ਦਾ। ਤੀਜਾ ਫੁੱਲ ਸਰ੍ਹੋਂ ਫੁੱਲਾ ਪਾਇਆ ਪੱਗ ਨਾਲ ਦਾ, ਪਤਾ ਹੀ ਨਾ ਲੱਗਾ ਲੰਘੇ ਦਿਨ ਮਹੀਨੇ ਸਾਲ ਦਾ। ਕਿੰਜ ਦੱਸਾਂ ਬਾਬਲੇ ਨੂੰ, ਕਿੰਜ ਦੱਸਾਂ ਬਾਬਲੇ ਨੂੰ, ਜੋਗੀ ਬਣ ਬੈਠਾ ਜਾਨ ਐ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ। ਚੌਥੇ ਫੁੱਲ ਬਾਰੇ ਸੋਚਾਂ ਅੰਬਰਾਂ ਨੂੰ ਤੱਕ ਕੇ, ਚੌਥੇ ਫੁੱਲ ਬਾਰੇ ਸੋਚਾਂ ਅੰਬਰਾਂ ਨੂੰ ਤੱਕ ਕੇ, ਮਾਂ ਮੇਰੀ ਸਾਹੇ ਚਿੱਠੀ ਲੈ ਆਈ ਚੱਕ ਕੇ। ਸਾਂਭ ਸੂਈ ਧਾਗੇ ਧੀਏ, ਸਾਂਭ ਸੂਈ ਧਾਗੇ ਧੀਏ, ਰੀਤ ਬੜੀ ਹੀ ਮਹਾਨ ਐ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ। ਹੌਂਕਾ ਲੈ ਕੇ ਫੁਲਕਾਰੀ, ਹੌਂਕਾ ਲੈ ਕੇ ਫੁਲਕਾਰੀ ਅੱਧਵਾਟੇ ਰੱਖਤੀ। ਕਦੇ ਫੁੱਲ ਪੀਲਾ, ਕਦੇ ਪੱਗ ਵੀਰਾਂ ਦੀ ਨੂੰ ਤੱਕਦੀ। ਕੱਲਾ ਕੱਲਾ ਫੁੱਲ ਪੁੱਛੇ, ਕੱਲਾ ਕੱਲਾ ਫੁੱਲ ਪੁੱਛੇ, ਤੋੜਿਆ ਕਿਉਂ ਮਾਣ ਏ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ, ਚਾਵਾਂ ਨਾਲ ਪਰੁੰਨੇ ਬੜੇ ਡਾਢੇ ਅਰਮਾਨ ਐ, ਸੱਤ ਰੰਗੀ ਫੁਲਕਾਰੀ ਮੇਰੀ ਜਿੰਦ ਜਾਨ ਐ।
ਬਿਲਕੁਲ ਛੋਟੀ ਜਿਹੀ ਸੁਣਾ ਦਿੰਦੀ ਹਾਂ ਕਿ ਜਿਵੇਂ ਆਪਾਂ, ਤੁਸੀਂ ਸਾਰੇ ਕਵਿਤਾ ਲਿਖਦੇ ਹੋ, ਗੀਤ ਲਿਖਦੇ ਹੋ, ਤਾਂ ਕੁਦਰਤ ਵੀ ਹਰ ਘੜੀ ਕਵਿਤਾ ਲਿਖਦੀ ਹੈ। ਤੇ ਮੈਂ ਉਹਨਾਂ ਘੜੀਆਂ ਦੀ ਗੱਲ ਕਰ ਲੈਂਦੀ ਹਾਂ ਜਦੋਂ ਕੁਦਰਤ ਕਵਿਤਾ ਲਿਖਦੀ ਹੈ ਜਾਂ ਕੁਦਰਤ ਗੀਤ ਲਿਖਦੀ ਹੈ ਕਿ ਕਿਰਨਾਂ ਦਾ ਝਾੜੂ ਲੈ ਕੇ ਨਿੱਤ ਜਾਂ ਸਵੇਰ ਕੁੜੀ, ਹਨੇਰਿਆਂ ਨੂੰ ਲਾਈ ਜਾਵੇ ਨੁੱਕਰੇ ਵੇ, ਇੱਕ ਕਵਿਤਾ ਜ਼ੀਰੀ ਤੇ ਉਤਰੇ।
ਕਿਰਨਾਂ ਦਾ ਝਾੜੂ ਲੈ ਕੇ ਨਿੱਤ ਜਾਂ ਸਵੇਰ ਕੁੜੀ, ਨ੍ਹੇਰਿਆਂ ਨੂੰ ਲਾਈ ਜਾਵੇ ਨੁੱਕਰੇ ਵੇ, ਇੱਕ ਕਵਿਤਾ ਜ਼ਿਮੀਂ ਤੇ ਉਤਰੇ ਵੇ। ਨਿੱਕੀ ਜਿਹੀ ਮਿੱਠੀ ਦੇ ਕੇ ਆਲਾ ਭੋਲਾ ਬਾਲ ਕੋਈ, ਤੋਤਲੀ ਜਿਹੀ ਗੱਲ ਮੂੰਹੋਂ ਉਚਰੇ ਵੇ, ਇੱਕ ਗੀਤ ਜ਼ਿਮੀਂ ਤੇ ਉਤਰੇ। ਨਿੱਕੀ ਜਿਹੀ ਮਿੱਠੀ ਦੇ ਕੇ ਆਲਾ ਭੋਲਾ ਬਾਲ ਕੋਈ, ਤੋਤਲੀ ਜਿਹੀ ਗੱਲ ਮੂੰਹੋਂ ਉਚਰੇ ਵੇ, ਇੱਕ ਕਵਿਤਾ ਜ਼ਿਮੀਂ ਤੇ ਉਤਰੇ ਵੇ। ਚਾਨਣੀ ਦੀ ਰਾਤ 'ਚ ਸ਼ਹਿਦ ਨੈਣੀ ਗੋਰੀ ਕੋਈ, ਵਿੱਚੋਂ ਹੱਸੇ ਉੱਤੋਂ ਮੁੱਕਰੇ ਵੇ। ਚਾਨਣੀ ਦੀ ਰਾਤ 'ਚ ਸ਼ਹਿਦ ਨੈਣੀ ਗੋਰੀ ਕੋਈ, ਵਿੱਚੋਂ ਹੱਸੇ ਉੱਤੋਂ ਮੁੱਕਰੇ ਵੇ, ਇੱਕ ਗੀਤ ਜ਼ਿਮੀਂ ਤੇ ਉਤਰੇ ਵੇ। ਪੋਟਿਆਂ ਦੇ ਨਾਲ ਜਾਂ ਗੁਲਾਬ ਰੰਗੀ ਕੁੜੀ ਕੋਈ, ਰੇਤਾ ਉੱਤੇ ਨਾਮ ਕੋਈ ਉਕਰੇ। ਪੋਟਿਆਂ ਦੇ ਨਾਲ ਜਾਂ ਗੁਲਾਬ ਰੰਗੀ ਕੁੜੀ ਕੋਈ, ਰੇਤਾ ਉੱਤੇ ਨਾਮ ਕੋਈ ਉਕਰੇ ਵੇ, ਇੱਕ ਗੀਤ ਜ਼ਿਮੀਂ ਤੇ ਉਤਰੇ ਵੇ। ਅੱਧੀ ਅੱਧੀ ਰਾਤ ਤੱਕ ਪੀੜਾਂ ਵਿੰਨ੍ਹੇ ਕਾਲਜੇ ਨੂੰ, ਬਿਰਹਾ ਦਾ ਤੋਤਾ ਹੋਰ ਕੁਤਰੇ। ਅੱਧੀ ਅੱਧੀ ਰਾਤ ਤੱਕ ਪੀੜਾਂ ਵਿੰਨ੍ਹੇ ਕਾਲਜੇ ਨੂੰ, ਬਿਰਹਾ ਦਾ ਤੋਤਾ ਹੋਰ ਕੁਤਰੇ ਵੇ, ਇੱਕ ਗੀਤ ਜ਼ਿਮੀਂ ਤੇ ਉਤਰੇ ਵੇ। ਕੰਡਿਆਂ ਦੀ ਵਾੜ ਵਿੱਚੋਂ ਝਾਤੀ ਮਾਰ ਫੁੱਲ ਕੋਈ, ਹੱਸ ਕੇ ਭੁਲਾਵੇ ਸਾਰੇ ਦੁੱਖੜੇ। ਕੰਡਿਆਂ ਦੀ ਵਾੜ ਵਿੱਚੋਂ ਝਾਤੀ ਮਾਰ ਫੁੱਲ ਕੋਈ, ਹੱਸ ਕੇ ਭੁਲਾਵੇ ਸਾਰੇ ਦੁੱਖੜੇ ਵੇ, ਇੱਕ ਗੀਤ ਜ਼ਿਮੀਂ ਤੇ ਉਤਰੇ ਵੇ, ਇੱਕ ਕਵਿਤਾ ਜ਼ਿਮੀਂ ਤੇ ਉਤਰੇ।
ਸਾਰਿਆਂ ਨੂੰ ਜੀ ਪਿਆਰ ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ। ਇੱਕ ਕਮੀ ਘਾਟ ਜਾਂ ਆਪਾਂ ਜਾਣ ਬੁੱਝ ਕੇ ਹੀ ਕਰ ਜਾਂਦੇ ਆ, ਕਈਆਂ ਦੀ ਤਾਂ ਮਜਬੂਰੀ ਹੁੰਦੀ ਹੈ, ਨਾਂ ਹੈ ਜੀ ਮਹਿਫਲ। ਆਪਣੀ ਸੁਣਾਤੀ ਯਾਰ ਤਾਂ ਚੱਲੇ, ਇਹ ਫਰਮਾਇਓ ਨਾ। ਆਪਣੀ ਸੁਣਾਤੀ ਯਾਰ ਤਾਂ ਚੱਲੇ, ਇਹ ਫਰਮਾਇਓ ਨਾ। ਸਿਖਰਾਂ ਛੂੰਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ। ਮਹਿਫਲ ਦੇ ਵਿੱਚ ਲੇਖਕ ਚਾਵਾਂ ਨਾਲ ਹੀ ਆਉਂਦੇ ਆ। ਹੋਏ ਕਿਤਾਬ ਦੀ ਘੁੰਡ ਚੁਕਾਈ, ਕਈ ਕੰਨੀਂ ਕਤਰਾਉਂਦੇ ਆ। ਕਹਿੰਦੇ ਅੱਜ ਸੁਣਾਇਆ ਜਾਣਾ ਨਹੀਂ, ਕਹਿੰਦੇ ਅੱਜ ਸੁਣਾਇਆ ਜਾਣਾ ਨਹੀਂ, ਇਹ ਸੋਚ ਬਣਾਇਓ ਨਾ। ਸਿਖਰਾਂ ਛੂੰਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ। ਮਹੀਨੇ ਵਿੱਚ ਇੱਕ ਵਾਰ ਮਸਾਂ ਹੀ ਮਹਿਫਲ ਸਜਦੀ ਏ। ਸੰਗੀਤ ਸੁਰਾਂ ਦੀ ਉਸ ਦਿਨ ਮਿੱਤਰੋ ਝੜੀ ਹੀ ਲੱਗਦੀ ਏ। ਸੰਗੀਤ ਸੁਰਾਂ ਤੇ ਤਾਰਿਆਂ ਲਾਉਂਦਿਆਂ ਨੂੰ ਅਟਕਾਇਓ ਨਾ। ਸਿਖਰਾਂ ਛੂੰਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ।
ਉਹਦਾ ਆ ਜੇ ਫੋਨ ਜ਼ਰੂਰੀ, ਕਿਸੇ ਦਾ ਆ ਜੇ ਫੋਨ ਜ਼ਰੂਰੀ, ਦਿਲ ਜਾਨੀ ਦਾ ਆ ਜੇ ਫੋਨ ਜ਼ਰੂਰੀ, ਫਿਰ ਤਾਂ ਜਾਣਾ ਪੈਂਦਾ ਏ। ਘਰੋਂ ਆ ਜੇ ਫੋਨ ਜ਼ਰੂਰੀ, ਫਿਰ ਤਾਂ ਜਾਣਾ ਪੈਂਦਾ ਏ। ਪਿਆਰ ਦਾ ਤਾਣਾ ਬਾਣਾ ਵੀ ਸੁਲਝਾਉਣਾ ਪੈਂਦਾ ਏ, ਸਮਾਜਿਕ ਤਾਣਾ ਬਾਣਾ ਵੀ ਸੁਲਝਾਉਣਾ ਪੈਂਦਾ ਏ। ਪਿਆਰ ਪਿਊਰ ਦੇ ਚੱਕਰਾਂ ਦੇ ਵਿੱਚ ਉਲਝੇ ਜਾਇਓ ਨਾ, ਸਿਖਰਾਂ ਛੋਂਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ। ਇੱਥੇ ਲੇਖਕ ਸੁਘੜ ਸਿਆਣੇ, ਤੇਰੀ ਤਾਂ ਤੁੱਛ ਹੀ ਬੁੱਧੀ ਆ। ਇੱਥੇ ਲੇਖਕ ਸੁਘੜ ਸਿਆਣੇ, ਤੇਰੀ ਤਾਂ ਤੁੱਛ ਹੀ ਬੁੱਧੀ ਆ। ਬੁੱਧੀਮਾਨਾਂ ਸੰਗ ਲਾਭ ਸਿਆਂ ਹੁੰਦੀ ਸ਼ੁੱਧੀ ਆ। ਬੁੱਧੀਮਾਨਾਂ ਸੰਗ ਲਾਭ ਸਿਆਂ ਹੁੰਦੀ ਸ਼ੁੱਧੀ ਆ। ਚਰਨ ਧੂੜ ਮੱਥੇ ਨੂੰ ਲਾਵਾਂ ਤੁਸਾਂ ਦੀ, ਚਰਨ ਧੂੜ ਮੱਥੇ ਨੂੰ ਲਾਵਾਂ ਤੁਸਾਂ ਦੀ, ਤੁਸੀਂ ਹਟਾਇਓ ਨਾ, ਤੁਸੀਂ ਹਟਾਇਓ ਨਾ। ਸਿਖਰਾਂ ਛੋਂਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ। ਆਪਣੀ ਸੁਣਾਤੀ ਯਾਰ ਤਾਂ ਚੱਲੇ, ਆਪਣੀ ਸੁਣਾਤੀ ਯਾਰ ਤਾਂ ਚੱਲੇ, ਇਹ ਫਰਮਾਇਓ ਨਾ। ਸਿਖਰਾਂ ਛੋਂਹਦੀ ਮਹਿਫਲ ਨੂੰ ਵੀ ਛੱਡ ਕੇ ਜਾਇਓ ਨਾ। ਆਪਣੀ ਸੁਣਾਤੀ ਯਾਰ ਤਾਂ ਚੱਲੇ।
ਧੀ ਦੇ ਨੇੜੇ, ਧੀ ਨੂੰ ਘਰ ਤੋਂ ਤੋਰਨ ਲਈ ਫਿਰ ਮਾਂ ਕਿਉਂ ਸਾਕ ਸਹੇੜੇ। ਬਾਪ ਤਾਂ ਤਿਆਰੀ ਕਰਦਾ ਹੀ ਆ, ਪਰ ਮਾਂ ਪਹਿਲਾਂ ਹੀ ਤਿਆਰ ਹੁੰਦੀ ਹੈ। ਬਾਪ ਨੂੰ ਕਹਿੰਦੀ ਵੀ ਛੇਤੀ ਕਰੋ, ਛੇਤੀ ਕਰੋ। ਅੱਗੇ ਚੱਲਦੇ ਹਾਂ ਜੀ ਹੁਣ। ਇੱਕ ਮਿੰਟ ਜਰਾ, ਗੱਲਾਂ ਬਾਅਦ 'ਚ ਕਰ ਲਿਓ, ਗੱਲਾਂ ਬਾਅਦ 'ਚ। ਕਰ ਮਾਣ ਨਾ ਹੁਸਨ ਜਵਾਨੀ ਦਾ। ਤਰਸੇਮ ਜੀ, ਅੱਜ ਤੁਸੀਂ ਨਿਖਰੇ ਨਿਖਰੇ ਲੱਗਦੇ ਆ, ਕਾਫੀ ਤੁਹਾਡੇ ਤੇ ਮਨ ਲੱਗਿਆ। ਕਰ ਮਾਣ ਨਾ ਹੁਸਨ ਜਵਾਨੀ ਦਾ, ਇਹ ਫੇਰਾ ਕਿਸੇ ਸੈਲਾਨੀ ਦਾ। ਅੱਜ ਹੈ ਤੇ ਕੱਲ੍ਹ ਹੈ ਨਹੀਂ, ਭਰਪੂਰ ਸਦਾ ਰਹਿਣਾ ਨਹੀਂ ਵੇਲਾ ਜਵਾਨੀ ਦਾ। ਆਓ ਹੁਣ ਆਪਾਂ ਆਪਣੀ ਗੱਲ ਕਰਦੇ ਹਾਂ। ਕਿਹੋ ਜਿਹੇ ਦਿਨ ਆ ਗਏ, ਕਿੰਜ ਹਾਂ ਮੈਂ ਜੀ ਰਿਹਾ, ਜਾਪੇ ਮੈਨੂੰ ਇੰਜ ਜਿਵੇਂ ਜ਼ਹਿਰ ਹਾਂ ਮੈਂ ਪੀ ਰਿਹਾ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਨਵੇਂ ਜ਼ਮਾਨੇ ਦਾ ਵੀ ਨਵਾਂ ਹੀ ਰੰਗ ਹੈ। ਬੱਚੇ ਕਹਿੰਦੇ ਪਾਪਾ ਹੱਸ, ਮੈਂ ਨਾ ਖੁੱਲ੍ਹ ਹੱਸਦਾ, ਚਿਹਰੇ ਤੇ ਨਾ ਖੁਸ਼ੀ ਆਵੇ, ਬਨਾਵਟੀ ਜਿਹੀ ਰੱਖਦਾ। ਮੁੰਡੇ ਮੇਰੇ ਫੀਸ ਮੰਗੀ, ਮੈਂ ਤਾਂ ਘਬਰਾ ਗਿਆ, ਉਸ ਦੀ ਜ਼ਰੂਰਤ ਤੋਂ ਮੈਂ ਕਿਉਂ ਪਥਰਾ ਗਿਆ। ਸ਼ਕਲ ਵੇਖ ਮੁੰਡਾ ਕਹਿੰਦਾ, ਪਾਪਾ ਕਿੱਡੀ ਕੁ ਇਹ ਮੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਨਵੇਂ ਜ਼ਮਾਨੇ ਦਾ ਵੀ ਨਵਾਂ ਹੀ ਰੰਗ ਹੈ।
ਮਨ ਵਿੱਚ ਗੱਲ ਰੱਖੀ ਕਿਹਨੂੰ ਜਾ ਕੇ ਦੱਸੀਏ, ਮੇਰੇ ਵਾਂਗੂ ਸਾਰੇ ਕਾਹਲੇ ਕਿਹਦੇ ਕੋਲ ਜਾ ਕੇ ਬੈਠੀਏ। ਮਰਲੇ ਕੁ ਥਾਂ ਪਿੱਛੇ ਅਸਾਂ ਭਾਈਆਂ ਮੂੰਹ ਵੱਟਿਆ, ਮੁੜ ਕੇ ਨਾ ਮੇਲ ਹੋਇਆ, ਦੋਨਾਂ ਰਸਤਾ ਹੀ ਕੱਟਿਆ। ਦੋਨਾਂ ਵਿੱਚ ਛਿੜੀ ਲੰਬੀ ਹਿੰਦ ਪਾਕ ਵਾਲੀ ਜੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਨਵੇਂ ਜ਼ਮਾਨੇ ਦਾ ਵੀ ਨਵਾਂ ਹੀ ਰੰਗ ਹੈ। ਕਾਲੀ ਬੋਲੀ ਰਾਤਾਂ ਤੋਂ ਨਾ ਕਦੇ ਬਚਪਨ ਵਿੱਚ ਡਰਿਆ, ਮਸਤੀ ਵਿੱਚ ਚੱਲਦਾ ਸੀ ਨਾ ਕਦੇ ਰਾਹੀਂ ਵਾਟੀ ਖੜ੍ਹਿਆ। ਚਮਕਦੀਆਂ ਰਾਤਾਂ ਵਿੱਚ ਹੁਣ ਮੈਂ ਤਾਂ ਡਰ ਜਾਂਦਾ ਹਾਂ, ਆਪਣੇ ਹੀ ਘਰ ਜਾਵਾਂ ਕਈ ਵਾਰ ਰਾਹਾਂ ਵਿੱਚ ਖੜ੍ਹ ਜਾਂਦਾ ਹਾਂ। ਚੌੜੀਆਂ ਨੇ ਸੜਕਾਂ ਹੋਈਆਂ ਪਰ ਫਿਰ ਵੀ ਰਾਹ ਕਿਉਂ ਤੰਗ ਹੈ? ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਨਵੇਂ ਜ਼ਮਾਨੇ ਦਾ ਵੀ ਨਵਾਂ ਹੀ ਰੰਗ ਹੈ। ਯਾਦ ਕਰਾਂ ਉਹ ਦਿਨ ਜਦੋਂ ਕਾਗ ਉਡਾਉਂਦੇ ਸੀ, ਸਾਡੇ ਘਰ ਕਿਸੇ ਆਉਣਾ ਹੋਵੇ ਅਸੀਂ ਵਿਹੜੇ ਖੇੜੇ ਨੂੰ ਬੁਲਾਉਂਦੇ ਸੀ। ਇਕੱਠੇ ਮਿਲ ਬੈਠ ਸਾਰੇ ਦੁੱਖ ਸੁੱਖ ਤਾਂ ਸੁਣਾਉਂਦੇ ਸੀ। ਵਾਹ ਕੀ ਨਜ਼ਾਰਾ ਹੁੰਦਾ ਜਦੋਂ ਇਕੱਠੇ ਮਿਲ ਬਹਿੰਦੇ ਸੀ। ਭਰਪੂਰ ਉਹਨਾਂ ਹੀ ਨਜ਼ਾਰਿਆਂ ਤੋਂ ਬਿਨਾਂ ਅੱਜ ਜ਼ਿੰਦਗੀ ਬੇਰੰਗ ਹੈ। ਕਿਸੇ ਨੂੰ ਜੇ ਮੈਂ ਪੁੱਛਾਂ ਜ਼ਿੰਦਗੀ ਜਿਊਣ ਦਾ ਇਹ ਕਿਹੋ ਜਿਹਾ ਢੰਗ ਹੈ, ਅੱਗੋਂ ਮੈਨੂੰ ਸਾਰੇ ਕਹਿੰਦੇ ਨਵੇਂ ਜ਼ਮਾਨੇ ਦਾ ਵੀ ਨਵਾਂ ਹੀ ਰੰਗ ਹੈ।
बिना किसी भूमिका के राजनीति पर एक व्यंग्य रचना है। राजनीति पर व्यंग्य रचना है, नज़ारा मजलिस संसद का। नज़ारा मजलिस संसद का। मजलिस संसद का तमाशा तो देखिए, गुत्थम गुत्था हो रहे नज़ारा तो देखिए। मजलिस संसद का तमाशा तो देखिए, गुत्थम गुत्था हो रहे नज़ारा तो देखिए। चुन चुन के भेजे थे सुलझाने को समस्याएं, चुन चुन के भेजे थे सब सुलझाने को समस्याएं, मारते एक दूजे को ललकारा तो देखिए, मारते एक दूजे को ललकारा तो देखिए। जिस जनता के सामने गिड़गिड़ाते वोट मांगते, जिस जनता के सामने गिड़गिड़ाते वोट मांगते, उसी जनता से करते कैसे किनारा तो देखिए, उसी जनता से करते कैसे किनारा तो देखिए। कोई है भूखा मर रहा, कोई करोड़ों जोड़ता, कोई है भूखा मर रहा, कोई करोड़ों जोड़ता, देश के साधनों का बंटवारा तो देखिए, देश के साधनों का बंटवारा तो देखिए। उनके लिए तो भ्रष्टाचार कोई मुद्दा ही नहीं, उनके लिए तो भ्रष्टाचार कोई मुद्दा ही नहीं। कोई किससे मांगे अब सहारा तो देखिए, कोई किससे मांगे अब सहारा तो देखिए। बेचारे बेचारे मिल बैठ के विचार तो करें जरा, बेचारे बेचारे मिल बैठ के विचार तो करें जरा, देश के हालात करते क्या इशारा तो देखिए, देश के हालात करते क्या इशारा तो देखिए। प्रभा तुम जैसे शैदाई बहुत हो लिए, प्रभा तुम जैसे शैदाई बहुत हो लिए, कौन है तुम जैसों का कुछ वाला।
ਕਵੀ ਦਰਬਾਰ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅੱਜ ਇੱਥੇ ਮੁੰਡਾ ਕੱਲ੍ਹ ਵੀ ਪਾਸੀ ਇੱਥੇ ਬਟ ਕੱਲ੍ਹ ਉੱਥੇ ਬੋਲ ਕੇ, ਕੱਲ੍ਹ ਵੀ ਬੜੀ ਸੋਹਣੀ ਕਵਿਤਾ ਬੋਲੀ, ਮੈਂ ਬੜਾ ਇਹਨੂੰ ਐਪਰੀਸ਼ੀਏਟ ਕੀਤਾ। ਔਰ ਅੱਜ ਵੀ ਇਹਨੇ ਜਿਹੜੀ ਕਵਿਤਾ ਬੋਲੀ ਹੈ, ਮੈਂ ਕਹਿੰਦਾ ਇਹ ਕਵੀ ਦਰਬਾਰਾਂ ਦੀ ਦੇਣ ਹੀ ਹੈ। ਜੇ ਕਿਤੇ ਇਹ ਚੀਜ਼ ਨਾ ਆਉਂਦੀ ਤਾਂ ਮੇਰੇ ਖਿਆਲ 'ਚ ਕਵੀ ਦਰਬਾਰਾਂ ਦੇ ਵਿੱਚ ਇਹੋ ਜਿਹੇ ਬੱਚਿਆਂ ਨੂੰ ਮੌਕਾ ਨਹੀਂ ਮਿਲਦਾ। ਮੈਂ ਇਹਦੇ ਨਾਲ ਗੱਲ ਜੋੜ ਕੇ ਗੱਲ ਕਹੂੰ, ਕਿਉਂਕਿ SAHIT VIGYAN KENDAR ਕਾਫੀ ਇਸ ਤਰੀਕੇ ਦੇ ਸਰਗਰਮੀਆਂ ਮਹੀਨੇ 'ਚ ਦੋ ਤਿੰਨ ਫੰਕਸ਼ਨ ਕਰਦਾ ਹੀ ਕਰਦਾ ਹੈ। ਇਸ ਤਰੀਕੇ ਦੇ ਬੱਚਿਆਂ ਦਾ ਕੋਈ ਸਮਾਗਮ ਕਰਾਓ ਤੁਸੀਂ। ਮੰਨ ਲਓ ਇਸ ਤਰੀਕੇ ਦੇ ਬੱਚੇ ਚੰਡੀਗੜ੍ਹ 'ਚ ਨੇ, ਮੋਹਾਲੀ 'ਚ ਨੇ, ਕਿਤੇ ਵੀ ਨੇ, ਉਹ ਆਪਦੀ ਕਵਿਤਾ ਲਿਖ ਕੇ ਬੋਲਣ, ਅਸੀਂ ਸਮਝ ਸਕੀਏ ਬੱਚੇ ਅੱਜ ਬੱਚੇ ਦੀ ਸੋਚ ਕੀ ਹੈ, ਜਾਂ ਲਿਟਰੇਚਰ ਨੂੰ ਸਮਝ ਕਿਸ ਤਰੀਕੇ ਨਾਲ ਰਹੇ ਨੇ, ਜਾਂ ਸਮੇਂ ਨੂੰ ਕਿਸ ਤਰੀਕੇ ਨਾਲ ਸੋਚਦੇ ਨੇ। ਜੇ ਅੱਜ ਪਾਸੀ ਨੇ ਯਾਨੀ ਕਿ ਰਾਜਨੀਤਿਕ ਲੋਕਾਂ ਦੇ ਲਈ ਇੱਕ ਤਕੜੇ ਸਟੇਅਰ ਜਾਂ ਵਿਅੰਗ ਕੱਸਿਆ ਹੈਗਾ, ਉਹਦੇ ਪਿੱਛੇ ਰੀਜ਼ਨ ਨੇ। ਮੰਨ ਲਓ ਲੋਕ ਕਿੰਨੇ ਦੁਖੀ ਨੇ, ਸਮਾਂ ਕਿੰਨਾ ਯਾਨੀ ਕਿ ਦੁਖੀ ਆ, ਜਾਂ ਸਮੇਂ ਦੇ ਵਿੱਚ ਕਿਹੋ ਜਿਹੇ ਸਮਾਂ 'ਚ ਅਸੀਂ ਵਿਚਰ ਰਹੇ ਹਾਂ, ਇਹ ਸਾਰੀਆਂ ਗੱਲਾਂ ਬੜੀਆਂ ਖਤਰਨਾਕ ਮਾਹੌਲ 'ਚ ਆ ਰਹੀਆਂ ਨੇ। ਤੇ ਸਾਡੀ ਨੌਜਵਾਨ ਪੀੜ੍ਹੀ ਇਸ ਚੀਜ਼ ਨੂੰ ਕਿਵੇਂ ਸੋਚ ਰਹੀ ਹੈ, ਇਹ ਇੱਕ ਬਹੁਤ ਸਾਡੇ ਲਈ ਸੋਚਣ ਦਾ ਔਰ ਵਿਚਾਰਨ ਦਾ ਵਿਸ਼ਾ ਵੀ ਹੈਗਾ ਸਾਡੇ ਸਾਰਿਆਂ ਦੇ ਲਈ। ਇਹਦੇ ਨਾਲ ਹੀ ਜੁੜੀ ਗੱਲ ਕਰਾਂ ਵੀ ਬਾਲ ਸਾਹਿਤ ਦੇ ਵਿੱਚ ਸਾਡੀ ਗੱਲ ਤੁਰਦੀ ਨਹੀਂ ਹੈ ਕਿਤੇ ਵੀ। ਬਾਲ ਸਾਹਿਤ ਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਸਮਾਜ ਅਸੀਂ ਸਾਰੇ ਲੋਕ ਕਵਿਤਾਵਾਂ ਬੋਲਦੇ ਹਾਂ, ਕਵਿਤਾਵਾਂ ਸੁਣਦੇ ਹਾਂ, ਸਾਰਾ ਕੁਝ ਕਰਦੇ ਹਾਂ, ਪਰ ਮੈਂ ਇਹ ਜ਼ੋਰ ਦੇ ਕੇ ਗੱਲ ਕਹਿਣਾ, ਮੈਂ ਹਮੇਸ਼ਾ ਲਿਖਦਾ, ਹੁਣੇ ਪਿੱਛੇ ਇੱਕ ਵਿਦਿਆਰਥੀ ਨਾਮਾ ਜੰਮੂ ਕਸ਼ਮੀਰ ਤੋਂ ਨਾਵਲ ਆਇਆ, ਉਹਦੇ ਵਿੱਚ ਮੈਂ ਮੁੱਖ ਬੰਦ 'ਚ ਇਹ ਗੱਲ ਲਿਖੀ ਹੈ ਵੀ ਪੰਜਾਬੀ 'ਚ ਬਾਲ ਸਾਹਿਤ ਹੈ ਹੀ ਨਹੀਂ ਗਾ, ਪੰਜਾਬੀ 'ਚ ਬਾਲ ਸਾਹਿਤ ਰਚਿਆ ਹੀ ਨਹੀਂ ਜਾ ਰਿਹਾ। ਹੁਣ ਤੇ ਬਸ ਜਿਹੜੇ ਬਾਲ ਸਾਹਿਤ ਦੀ ਗੱਲ ਕਰੀਏ, ਅਧਾਰੇ ਬਾਲ ਸਾਹਿਤ ਦੀ ਗੱਲ ਹੀ ਕਰ ਰਹੇ ਹਾਂ, ਕਿਉਂਕਿ ਬਾਲ ਸਾਹਿਤ ਦੀ ਗੱਲ ਹੀ ਨਹੀਂ ਹੋ ਰਹੀ, ਨਾ ਯੂਨੀਵਰਸਿਟੀ ਅਦਾਰਿਆਂ 'ਚ ਹੋ ਰਹੀ ਹੈ, ਨਾ ਯਾਨੀ ਕਿ ਖੁਦ ਮੈਂ ਕਹਿੰਦਾ ਭਾਸ਼ਾ ਵਿਭਾਗ ਦੇ ਦਫ਼ਤਰਾਂ 'ਚ ਵੀ ਨਹੀਂ ਹੋ ਰਹੀ, ਕਿਤੇ ਵੀ ਨਹੀਂ ਹੋ ਰਹੀ ਇਹ। ਤੇ ਜੇ ਇਹ ਬਾਲ ਸਾਹਿਤ ਵਿੱਚ ਨਵੇਂ ਲੇਖਕ ਨੂੰ ਪੈਦਾ ਕਰਨ ਦੇ ਲਈ, ਉਹਨੂੰ ਨਵੇਂ ਜਾਣਕਾਰੀ ਦੇਣ ਲਈ ਚੰਗੇ ਬੁਲਾਰੇ ਬੁਲਾ ਕੇ ਉਹਨਾਂ ਦੇ ਨਾਲ ਇਹ ਜਿਨ੍ਹਾਂ ਦੇ ਤਾਲਮੇਲ ਕਰਨ ਦੇ ਲਈ, ਡਾਇਲੋਗ ਕਰਨ ਦੇ ਲਈ ਇਹ ਚੀਜ਼ ਨਹੀਂ ਹੋਊਗੀ, ਤਾਂ ਆਉਣ ਵਾਲੇ ਸਮੇਂ 'ਚ ਸਾਡਾ ਚੰਗਾ ਸਾਹਿਤ ਕਿਤੇ ਨਾ ਕਿਤੇ ਅਸੀਂ ਮਿਸ ਹੋ ਜਾਣਾ। ਇਹ ਚੀਜ਼ ਤੁਸੀਂ ਲਾਜ਼ਮੀ ਆਪਣਾ ਇੱਕ ਘਾਟਾ ਪੈਦਾ ਕਰ ਰਹੇ। ਮੈਂ ਜ਼ਰੂਰ ਕਹੂੰਗਾ ਤੁਹਾਨੂੰ, ਕਿਉਂਕਿ SAHIT VIGYAN KENDAR ਇਸ ਸਰਗਰਮੀਆਂ 'ਚ ਬਹੁਤ ਆਪਣਾ ਯਾਨੀ ਕਿ ਰੋਲ ਅਦਾ ਕਰਦਾ ਹੈ। ਪਰ ਚੰਗੀ ਗੱਲ ਇਹ ਹੈ ਵੀ ਇਸ ਤਰੀਕੇ ਦੀਆਂ ਸਰਗਰਮੀਆਂ ਵੀ ਤੁਹਾਡੀਆਂ ਹੋਣ। ਇਹਦੇ ਨਾਲ ਹੀ ਅਗਲਾ ਮੇਰਾ ਸੁਝਾਅ ਇਹ ਬਣਦਾ ਹੈ ਵੀ ਕਈ ਵਾਰ ਅਸੀਂ ਕਵੀ ਦਰਬਾਰ ਸਾਡੇ ਬਹੁਤ ਹੁੰਦੇ ਨੇ, ਗੀਤ ਦਰਬਾਰ ਬਹੁਤ ਹੁੰਦੇ, ਗਜ਼ਲ ਦਰਬਾਰ ਬਹੁਤ ਹੋ ਰਹੇ। ਮੈਂ ਕਹਿੰਦਾ ਇਸ ਤਰੀਕੇ ਦੀਆਂ ਹੁਣ ਵਰਕਸ਼ਾਪਾਂ ਲਾਉਣ ਦੀ ਲੋੜ ਹੈ।
ਕਵਿਤਾ ਦੀ ਵਰਕਸ਼ਾਪ ਲੱਗੇ, ਕਹਾਣੀ ਦੀ ਵਰਕਸ਼ਾਪ ਲੱਗੇ, ਗਜ਼ਲ ਦੀ ਵਰਕਸ਼ਾਪ ਲੱਗੇ, ਤਾਂ ਕਿ ਜਿੱਥੇ ਸਾਡੀਆਂ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਵੀ ਸਮੇਂ-ਸਮੇਂ ਤੇ ਦਰੁਸਤ ਕਰੀਏ। ਜੇ ਦਰੁਸਤ ਨਹੀਂ ਕਰ ਪਾਵਾਂਗੇ ਅਸੀਂ, ਤਾਂ ਮੇਰੇ ਖਿਆਲ 'ਚ ਸਾਨੂੰ ਬਹੁਤ ਸਾਰੀ ਕਮੀ ਦੇ ਵਿੱਚ ਅਸੀਂ ਆਪਣੇ ਆਪ ਦੇ ਵਿੱਚ ਹੀ ਲੱਗਦਾ ਹੈ ਵੀ ਬਹੁਤ ਵੱਡੇ ਕਵੀ ਹਾਂ ਅਸੀਂ, ਮੇਰੇ ਖਿਆਲ 'ਚ ਮੇਰੇ ਤੋਂ ਵਧੀਆ ਕਵਿਤਾ ਕੋਈ ਲਿਖ ਹੀ ਨਹੀਂ ਸਕਦਾ ਹੈਗਾ। ਇਹ ਗਲਤ ਫਹਿਮੀਆਂ ਨੇ ਹਮੇਸ਼ਾ ਮਨੁੱਖ ਨੂੰ। ਜੇ ਗਲਤ ਫਹਿਮੀ ਨੂੰ ਦੂਰ ਕਰਨਾ ਹੈ ਤੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਮੇਰੇ ਖਿਆਲ 'ਚ ਸਾਡੇ ਵਰਗੇ ਤਾਂ ਹੀ ਡਰੀ ਜਾਂਦੇ ਨੇ ਵੀ ਆਹ ਸ਼ਬਦ ਤਾਂ ਨਹੀਂ ਗਲਤ ਹੈਗਾ, ਆਹ ਯਾਰ ਵਾਕ ਤਾਂ ਨਹੀਂ ਗਲਤ ਹੈਗਾ, ਇਹਦੇ ਮੀਨਿੰਗ ਕੁਝ ਹੋਰ ਵੀ ਬਣ ਇਹੋ ਜਿਹਾ ਸ਼ਬਦ ਮੈਨੂੰ ਹੋਰ ਵੀ ਲੱਭਣ ਦੀ ਲੋੜ ਹੈ। ਜਦੋਂ ਇਸ ਤਰੀਕੇ ਦੇ ਅਸੀਂ ਤਹਿਕੀਕਾਤ ਜਾਂ ਇਸ ਤਰੀਕੇ ਦੀ ਖੋਜ 'ਚ ਪੈਂਦੇ ਹਾਂ, ਤਾਂ ਆਟੋਮੈਟਿਕ ਸਾਡੇ ਯਾਨੀ ਕਿ ਉਹ ਚੀਜ਼ਾਂ ਤੋਂ ਅਸੀਂ ਮੁੜਦੇ ਹਾਂ ਪਿੱਛੇ। ਤੇ ਲੌਜਿਕ ਇਸੇ ਗੱਲ ਪਿੱਛੇ ਹੈ ਵੀ ਅਸੀਂ ਵੱਧ ਤੋਂ ਵੱਧ ਉਹਦਾ ਅਧਿਐਨ ਕਰਕੇ, ਵੱਧ ਤੋਂ ਵੱਧ ਸੁਣੀਏ, ਵੱਧ ਤੋਂ ਵੱਧ ਪੜ੍ਹੀਏ, ਵੱਧ ਤੋਂ ਵੱਧ ਗੱਲ ਕਰੀਏ, ਵੱਧ ਤੋਂ ਵੱਧ ਵਿਚਾਰੀਏ ਉਸ ਚੀਜ਼ ਨੂੰ। ਜਦੋਂ ਵਿਚਾਰ ਹੀ ਖਤਮ ਹੈਗਾ ਤਾਂ ਮਤਲਬ ਸਾਰਾ ਕੁਝ ਖਤਮ। ਇਹ ਬਹੁਤ ਇੰਪੋਰਟੈਂਟ ਗੱਲਾਂ ਨੇ ਸਾਡੀ ਲਾਈਫ ਦੇ ਵਿੱਚ। ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਤੇ ਵੀ ਜ਼ੋਰ ਦੇ ਕੇ ਆਪਣੀ ਗੱਲ ਨੂੰ ਕਹੀਏ। ਕਵਿਤਾ ਦਾ ਇਤਿਹਾਸ ਤਾਂ ਕਹਿੰਦੇ ਇਹ ਹੈ, ਬਾਬੇ ਨਾਨਕ ਨੇ ਬਾਣੀ ਨੂੰ ਗਾਇਆ ਹੈ, ਵਿਚਾਰਿਆ ਹੈ, ਹਰ ਥਾਂ ਚੀਜ਼ਾਂ ਨੂੰ ਚੱਲਿਆ ਹੈ। ਬਾਬਾ ਫਰੀਦ ਦੀ ਬਾਣੀ ਨੂੰ ਦੇਖੀਏ, ਕੀ ਗੱਲ ਬਾਬਾ ਫਰੀਦ ਦੀ ਬਾਣੀ ਸਾਨੂੰ ਸਿੱਖਿਆ ਦਿੰਦੀ ਹੈ, ਗੁਰੂ ਗੋਬਿੰਦ ਸਿੰਘ ਦੀ ਬਾਣੀ ਨੇ ਸਾਨੂੰ ਕੀ ਗਿਆਨ ਦਿੱਤਾ ਹੈਗਾ। ਸਾਨੂੰ ਆਪਣੇ ਵਿਰਸੇ ਤੋਂ ਇਹ ਨਹੀਂ ਕਿ ਸਿਰਫ ਤੇ ਸਿਰਫ ਅਧਿਆਤਮ ਆ, ਮੈਂ ਕਹਿੰਦਾ ਵੇਦ ਪੁਰਾਣ ਸਭ ਪੜ੍ਹਨੇ ਚਾਹੀਦੇ, ਸਾਨੂੰ ਪਤਾ ਲੱਗੇ, ਨੌਲੇਜ ਤਾਂ ਹੋਵੇ ਸਾਡੀ ਕਿੱਥੇ ਖੜ੍ਹੇ ਅਸੀਂ। ਔਰ ਸਮੇਂ ਦੇ ਨਾਲ ਸਾਨੂੰ ਬਹੁਤ ਸਾਰਾ ਹੋਰ ਅਧਿਐਨ ਕਰਨ ਦੀ ਲੋੜ ਹੈ। ਆ ਪਿਛਲੇ ਦਿਨਾਂ 'ਚ ਹੀ ਦਵਿੰਦਰ ਸੈਫੀ ਦੀ ਇੱਕ ਕਿਤਾਬ ਆਈ ਹੈ, ਮੈਨੂੰ ਬੜੀ ਹੈਰਾਨਗੀ, ਮੁਹੱਬਤ ਨੇ ਕਿਹਾ, ਕਮਾਲ ਦੀ ਕਿਤਾਬ, ਸਵਾਲ ਜਵਾਬ ਨੇ ਉਹਦੇ ਵਿੱਚ। ਕਵਿਤਾ ਇਸ ਕਿਸਮ ਦੀ ਹੈ। ਜਾਂ ਪਿੱਛੇ ਜੇ ਮਾਨਸਾ ਤੋਂ ਲੜਕਾ ਹਰਮਨਜੀਤ, ਜਿਹੜਾ ਰਾਣੀ ਤੱਤ ਕਿਤਾਬ ਆਈ, ਅਜੇ ਵੀ ਛਪ ਰਹੀ ਹੈ ਲਗਾਤਾਰ। ਕਿਹੜਾ ਬੰਦਾ ਜਿਹੜੀ ਇਹਨੂੰ ਕਿਤਾਬ ਨਹੀਂ ਪੜ੍ਹੀ? ਕਿਉਂ ਪੜ੍ਹੀ ਜਾ ਰਹੀ ਹੈ ਕਿਤਾਬ? ਤੇ ਸਾਡੀਆਂ ਕਿਤਾਬਾਂ ਅਸੀਂ ਗਿਫਟ ਕਿਉਂ ਕਰ ਰਹੇ ਹਾਂ? ਇਹ ਸਾਨੂੰ ਸੋਚਣ ਦੀ ਲੋੜ ਹੈਗੀ ਹੈ, ਕਿਤੇ ਨਾ ਕਿਤੇ ਸਾਨੂੰ ਇਹ ਚੀਜ਼ਾਂ ਵਿਚਾਰਨ ਦੀ ਲੋੜ ਹੈ। ਦੂਜੀ ਗੱਲ, ਕਵਿਤਾ ਦੇ ਵਿੱਚੋਂ ਵਿਚਾਰ ਬਹੁਤ ਭਾਰੂ ਹੋਣਾ ਚਾਹੀਦਾ, ਜਿਹੜੀ ਇੱਕ ਵਿਚਾਰਧਾਰਾ ਨੂੰ ਐਡਰੈਸ ਕਰੀਏ। ਅੱਜ ਮੈਂ ਕਹਿੰਦਾ ਦੁਨੀਆ ਦੇ ਬਹੁਤ ਵੱਡੇ ਮਸਲੇ ਨੇ ਸਾਡੇ ਸਾਹਮਣੇ, ਉਹਨਾਂ ਨੂੰ ਕਿਸੇ ਕਿਤੇ ਨਾ ਕਿਤੇ ਇਗਨੋਰ ਕਰ ਲੈਂਦੇ ਹਾਂ ਅਸੀਂ, ਨਿੱਜੀ ਚੀਜ਼ ਯਾਨੀ ਕਿ ਆਪਣੇ ਆਪ 'ਚ ਵਿਚਰਦੇ ਰਹਿੰਦੇ ਹਾਂ, ਇਹ ਚੀਜ਼ਾਂ ਨੇ। ਤੇ ਨਾ ਹੀ ਜਿਹੜਾ ਸਾਹਿਤ ਹੈਗਾ ਉਹ ਹਲਕੇ ਫੁਲਕੇ ਚੀਜ਼ਾਂ ਦੀ ਮੰਗ ਕਰਦਾ ਹੈ। ਸਾਹਿਤ ਦਾ ਬਹੁਤ ਗੰਭੀਰਤਾ ਦੀ ਮੰਗ ਕਰਦਾ ਹੈ। ਸਾਹਿਤ ਸਾਨੂੰ ਬਹੁਤ ਕੁਝ ਸਿਖਾਉਂਦਾ ਹੈਗਾ। ਸਾਹਿਤ ਨੇ ਆਉਣ ਵਾਲੀਆਂ ਪੀੜ੍ਹੀਆਂ, ਅਗਲੇ ਜਿਹੜੀ ਸਾਡੀ ਜਨਰੇਸ਼ਨ ਆਉਣੀਆਂ ਨੇ, ਉਹਨਾਂ ਬਾਰੇ ਦੱਸਣਾ ਵੀ ਜਨਰੇਸ਼ਨ ਕਿਸ ਤਰੀਕੇ ਨਾਲ ਜਿਉਂਦੀ ਤੇ ਕੀ ਆਪਣਾ ਰੀਪ੍ਰਜੈਂਟ ਕਰਕੇ ਗਈ ਸਾਨੂੰ। ਜੇ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਅਸੀਂ ਲਾਜ਼ਮੀ ਕਿਤੇ ਨਾ ਕਿਤੇ ਪਛੜਦੇ ਜਾਵਾਂਗੇ। ਸੋ ਇਹ ਮੋਟੀਆਂ-ਮੋਟੀਆਂ ਗੱਲਾਂ ਮੈਂ ਕਰ ਰਿਹਾ ਸੀਗਾ, ਪਰ ਮੈਨੂੰ ਲੱਗਦਾ ਹੈ ਕਵਿਤਾ ਨੂੰ ਸਮਝਣ ਲਈ, ਕਵਿਤਾ ਕਹਿਣ ਦੇ ਲਈ, ਕਵਿਤਾ ਬੋਲਣ ਦੇ ਲਈ, ਕਵਿਤਾ ਦੱਸਣ ਦੇ ਲਈ, ਕਵਿਤਾ ਨੂੰ ਬਹੁਤ ਜ਼ਿਆਦਾ ਅਸੀਂ ਧਿਆਨ ਕਰੀਏ ਔਰ ਚੰਗੀ ਕਵਿਤਾ। ਮੈਂ ਅੱਜ ਵੀ ਕਦੇ ਕਦੇ ਸੋਚਦਾ ਹੁੰਦਾ ਬੈਠਾ ਵੀ ਯਾਰ ਸਾਨੂੰ ਉਦਾਸੀ ਯਾਦ ਹੈ, ਸੰਤ ਰਾਮ ਉਦਾਸੀ ਯਾਦ ਹੈ, ਸਾਨੂੰ ਪਾਸ਼ ਯਾਦ ਹੈ, ਸਾਨੂੰ ਬਟਾਲਵੀ ਯਾਦ ਹੈ, ਸਾਨੂੰ ਪ੍ਰੋਫੈਸਰ ਮੋਹਨ ਸਿੰਘ ਯਾਦ ਹੈ, ਸਾਨੂੰ ਅੰਮ੍ਰਿਤਾ ਪ੍ਰੀਤਮ ਯਾਦ ਹੈ, ਪਰ ਬਾਬਾ ਬਲਵੰਤ ਯਾਦ ਹੈ, ਪ੍ਰੋਫੈਸਰ ਪੂਰਨ ਸਿੰਘ ਯਾਦ ਹੈ, ਪਰ ਨਵਿਆਂ ਦੇ ਵਿੱਚ ਕਿੰਨੇ ਲੋਕ ਕਵੀ ਸਾਡੇ ਯਾਦ ਨੇ? ਕਿਤੇ ਨਾ ਕਿਤੇ ਤਾਂ ਅਸੀਂ ਮਿਸ ਹੋ ਰਹੇ ਨਾ ਇਹਨਾਂ ਚੀਜ਼ਾਂ ਦੇ ਵਿੱਚ। ਜੇ ਮਿਸ ਹੈ ਇਹਦੇ ਵਿੱਚ ਜਾਂ ਅਸੀਂ ਕਿਤੇ ਨਾ ਕਿਤੇ ਗੈਪ ਹੈ ਸਾਡਾ, ਤਾਂ ਸਾਡੀ ਕਵਿਤਾ ਉਸ ਸਮੇਂ ਦੇ ਹਾਣ ਦੀ ਨਹੀਂ ਬਣ ਸਕੀ ਅਜੇ ਤੱਕ।
ਸਾਨੂੰ ਬਣਾਉਣ ਦੀ ਲੋੜ ਆ ਤੁਸੀਂ। ਇਹ ਮੋਟੀ ਮੋਟੀ ਮੈਂ ਗੱਲ ਕਹਿਣੀ ਸੀ, ਮੇਰੇ ਖਿਆਲ 'ਚ ਬਹੁਤ ਇੰਨਾ ਕੁ ਗੱਲਾਂ ਤਾਂ ਬਹੁਤ ਸਾਰੀਆਂ ਨੇ ਜਿਹੜੀਆਂ ਬੋਲੀਏ, ਲਗਾਤਾਰ ਬੋਲੀ ਜਾਈਏ। ਤੇ ਲਾਸਟ ਦੇ ਵਿੱਚ ਮੈਂ ਮੈਡਮ ਪਰਮ ਹੋਰਾਂ ਦਾ ਬਹੁਤ ਧੰਨਵਾਦ ਆ ਵੀ ਪਤਾ ਨਹੀਂ ਕਿੱਥੋਂ ਉਹਨਾਂ ਨੇ ਮੇਰਾ ਡਾਟਾ ਲਿਆ ਤੇ ਇੰਨੀ ਡਿਟੇਲ 'ਚ ਮੇਰੇ ਬਾਰੇ ਗੱਲ ਕੀਤੀ। ਬਹੁਤ ਬਹੁਤ ਸ਼ੁਕਰੀਆ ਜੀ। ਬਹੁਤ ਕੁਝ ਹਾਲਾਤ ਬਣੇ, ਬਹੁਤ ਕੁਝ ਕੀਤਾ, ਪਰ ਤੁਹਾਡਾ ਮੋਹ ਮੁਹੱਬਤ ਪਿਆਰ ਹਮੇਸ਼ਾ ਮੇਰੇ ਨਾਲ ਰਿਹਾ ਹੈ। ਮੈਂ ਸਭ ਤੋਂ ਛੋਟਾ ਹਾਂ ਔਰ ਸਭ ਤੋਂ ਨਿਆਣਾ ਤੇ ਸਭ ਤੋਂ ਕਹਿਣਾ ਨਿਆਣ ਮੱਤੀਆਂ ਹੈਗਾ ਮੈਂ, ਜਿਹੜਾ ਕਿ ਮੈਨੂੰ ਕੁਝ ਨਹੀਂ ਆਉਂਦਾ ਜਾਂਦਾ, ਪਰ ਤੁਹਾਡੇ ਸਾਹਮਣੇ ਆਪਣੀ ਗੱਲ ਕਹਿ ਸਕਿਆ। ਸ਼ੁਕਰੀਆ ਜੀ, ਧੰਨਵਾਦ।